ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਆਂ, ਧੀ ਦਾ, ਸਹੁਰਿਆਂ ਨੂੰ ਜਦੋਂ ਜਾ ਰਹੀ ਹੈ, ਉਹ ਭਰੇ ਮਨ ਨਾਲ ਕੀ ਕਹਿੰਦੀ ਹੈ, ਗੀਤ ਰਾਹੀਂ ਸੁਣੋ, ਸਾਰਾ ਸੁਣਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਗੀਤ ਬਹੁਤ ਸੋਹਣਾ ਹੈ, ਸਾਰਾ ਸੁਣਿਓ। ਧੀਆਂ ਨੂੰ ਸਹੁਰੇ ਤੋਰ ਕੇ ਤੇਰਾ ਜੀਅ ਕਿਵੇਂ ਲੱਗਦਾ, ਬੋਲ ਮਾਏ। ਅਮੜੀਏ ਨੀ ਤੇਰਾ ਜੀਅ ਕਿਵੇਂ ਲੱਗਦਾ, ਬੋਲ ਨੀ। ਧੀਆਂ ਤਾਂ ਕਲੀਆਂ ਚੰਬੇ ਦੀਆਂ, ਇਹ ਜਾਣੇ ਉਡਾਰੀ ਮਾਰ ਮਾਏ। ਅਮੜੀਏ ਨੀ ਇਹ ਜਾਣੇ ਉਡਾਰੀ ਮਾਰ ਨੀ। ਜੇ ਮੈਂ ਸੀ ਟੋਟਾ ਜਿਗਰ ਦਾ, ਕਿਉਂ ਦਿੱਤਾ ਹੱਥੀਂ ਤੋਰ ਮਾਏ। ਮੇਰੀਏ ਨੀ ਕਿਉਂ ਦਿੱਤਾ ਹੱਥੀਂ ਤੋਰ ਨੀ। ਨੂੰਹਾਂ ਨੂੰ ਪੇਕੇ ਤੋਰ ਕੇ ਕੋਈ ਮੈਨੂੰ ਬੁਲਾ ਲੈ ਕੋਲ ਮਾਏ। ਅਮੜੀਏ ਨੀ ਤੂੰ ਮੈਨੂੰ ਸਦਾ ਲੈ ਕੋਲ ਨੀ। ਬਾਬੁਲ ਮੇਰੇ ਰਾਜਿਆ, ਮੈਨੂੰ ਰੱਖ ਲੈ ਥੋੜ੍ਹਾ ਜਿਹਾ ਚਿਰ ਹੋਰ। ਬਾਬੁਲ ਮੇਰਿਆ ਵੇ, ਮੈਨੂੰ ਰੱਖ ਲੈ ਥੋੜ੍ਹਾ ਜਿਹਾ ਚਿਰ ਹੋਰ ਵੇ। ਹੁਣ ਤਾਂ ਲਾਡ ਲਡਾਵਦੇ ਵਿਆਹੀ ਤੋਂ ਬਣ ਜੋ ਹੋਰ ਬਾਬੁਲ ਮੇਰਿਆ, ਵਿਆਹੀ ਤੋਂ ਬਣ ਜੋ ਹੋਰ ਵੇ। ਹੁਣ ਤਾਂ ਮੇਰੇ ਆਪਣੇ ਵੇ ਫੇਰ ਬਣ ਜੋਗੇ ਤੁਸੀਂ ਹੋਰ ਵੀਰੋ ਮੇਰਿਓ ਵੇ, ਫੇਰ ਬਣ ਜੋਗੇ ਤੁਸੀਂ ਹੋਰ ਵੇ।
ਰੱਖ ਲੋ ਮਹਿਲ ਤੇ ਮਾੜੀਆਂ ਵੇ, ਮੈਨੂੰ ਕਾਸੇ ਦੀ ਨਾ ਲੋੜ ਵੀਰੋ ਮੇਰਿਓ ਵੇ, ਮੈਨੂੰ ਕਾਸੇ ਦੀ ਨਾ ਲੋੜ ਵੇ। ਧੀਆਂ ਸੁੱਕਿਆਂ ਦਰਖਤਾਂ ਤੇ ਆਲ੍ਹਣੇ ਲੈ ਜਾਵੇ ਵਰੋਲਾ ਰੋੜ੍ਹ ਮਾਏ ਮੇਰੀਏ ਨੀ, ਲੈ ਜਾਵੇ ਵਰੋਲਾ ਰੋੜ੍ਹ ਨੀ। ਭਾਗਾਂ ਵਾਲੇ ਤੁਸੀਂ ਵੀਰ ਨੋ ਵੇ, ਜਿਹੜੇ ਰਹੋ ਮਾਪਿਆਂ ਦੇ ਕੋਲ ਵੀਰੋ ਮੇਰਿਓ ਵੇ, ਜਿਹੜੇ ਰਹੋ ਮਾਪਿਆਂ ਦੇ ਕੋਲ ਵੇ। ਲੈ ਹੁਣ ਮੈਂ ਤਾਂ ਤੁਰ ਚੱਲੀ, ਤੂੰ ਰੱਖੀਂ ਮਾਪਿਆਂ ਦਾ ਖਿਆਲ ਵੀਰਾ ਮੇਰਿਆ ਵੇ, ਤੂੰ ਰੱਖੀਂ ਮਾਪਿਆਂ ਦਾ ਖਿਆਲ ਵੇ। ਫੇਰ ਤਾਂ ਕਹੋਗੇ ਬਗਾਨੜੀ, ਮੈਨੂੰ ਰੱਖ ਲੋ ਅੱਜ ਦੀ ਰਾਤ ਵੀਰੋ ਸੋਹਣਿਓ ਵੇ, ਮੈਨੂੰ ਰੱਖ ਲੋ ਅੱਜ ਦੀ ਰਾਤ ਵੇ। ਅਸੀਂ ਵਾਂਗ ਦਰਖਤਾਂ ਖੜ੍ਹੇ ਰਹਿਣਾ, ਚਾਹੇ ਧੁੱਪਾਂ ਚਾਹੇ ਸਿਆਲ ਮਾਏ ਅਮੜੀਏ ਨੀ, ਚਾਹੇ ਧੁੱਪਾਂ ਚਾਹੇ ਸਿਆਲ ਨੀ। ਅਸੀਂ ਵਾਂਗ ਦਰਖਤਾਂ ਖੜ੍ਹੇ ਰਹਿਣਾ, ਚਾਹੇ ਧੁੱਪਾਂ ਚਾਹੇ ਸਿਆਲ ਮਾਏ ਅਮੜੀਏ ਨੀ, ਚਾਹੇ ਧੁੱਪਾਂ ਚਾਹੇ ਸਿਆਲ ਨੀ।